क्या दशमेश पिता तेरी बात कहूं, क्या दशमेश पिता तेरी बात कहूं जो तूने पर उपकार किए। एक खालस खालसा पंथ सजा जातों के भेद निकाल दिए। इस मुल्के वतन की खिदमत में कहीं बाप दिया तो कहीं बाल दिए। ਐਸੇ ਦੀਨ ਦਿਆਲ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜ਼ਿੰਦਗੀ ਦੇ ਵਿੱਚੋਂ ਕਲੀ ਦੇ ਰੂਪ ਵਿੱਚ ਆਪ ਗੁਰੂ ਕੀ ਸੰਗਤ ਉਹਨਾਂ ਦੇ ਕੀਤੇ ਹੋਏ ਪਰ ਉਪਕਾਰ ਸਰਵਣ ਕਰ ਰਹੇ ਸੀ। ਆਪ ਗੁਰੂ ਕੀ ਸੰਗਤ ਸਾਰੇ ਬੁੱਧੀਜੀਵੀ ਗੁਰਮੁਖ ਪਿਆਰੇ ਬੈਠੇ ਹੋ। ਕੁਝ ਸਰੋਤੇ ਐਸੇ ਹੁੰਦੇ ਨੇ ਜਿਹੜੇ ਸਦੀਵ ਢਾਡੀ ਕਲਾ ਦੇ ਨਾਲ, ਕਵੀਸ਼ਰੀ ਕਲਾ ਦੇ ਨਾਲ ਜੁੜੇ ਹੁੰਦੇ ਨੇ। ਉਹ ਰੋਟੀ ਤੋਂ ਬਗੈਰ ਰਹਿ ਸਕਦੇ ਨੇ, ਲੇਕਿਨ ਢਾਡੀ ਕਵੀਸ਼ਰ ਸਿੰਘ ਸੁਣੇ ਤੋਂ ਬਗੈਰ ਨਹੀਂ ਰਹਿ ਸਕਦੇ। ਉਹ ਵਕਤੇ ਦੀ ਬੰਦਨਾ ਤੋਂ ਅੰਦਾਜ਼ਾ ਲਗਾ ਲੈਂਦੇ ਨੇ ਵੀ ਢਾਡੀ ਨੇ ਜਾਂ ਕਵੀਸ਼ਰ ਨੇ ਪ੍ਰਸੰਗ ਕਿਹੋ ਜਿਹਾ ਰੱਖਣਾ ਹੈ, ਕਿਉਂਕਿ ਢਾਡੀ ਕਵੀਸ਼ਰ ਸਿੰਘ ਬੰਦਨਾ ਉਸੇ ਹਿਸਾਬ ਨਾਲ ਲਾਉਂਦੇ ਨੇ ਜਿਹੋ ਜਿਹਾ ਪ੍ਰਸੰਗ ਕਹਿਣਾ ਹੋਵੇ। ਅੰਦਾਜ਼ਾ ਤੁਸੀਂ ਸਮਝ ਗਏ ਹੋ। ਮੇਰੇ ਤੋਂ ਪਹਿਲਾਂ ਗੁਰੂ ਕਲਗੀਧਰ ਮਹਾਰਾਜ ਜੀ ਦੀ ਬਾਤ ਪਾ ਰਹੇ ਮੇਰੇ ਵੱਡੇ ਪਾਜੀ ਗਿਆਨੀ ਭਗਤ ਸਿੰਘ ਜੀ ਗੁਰਦਾਸਪੁਰ, ਗਿਆਨੀ ਜੋਗਾ ਸਿੰਘ ਜੀ ਭਾਗੋਵਾਲੀਆ ਸਾਹਿਬ ਉਹਨਾਂ ਦੀ ਜਗ੍ਹਾ ਤੇ ਆਣ ਕੇ ਖਲੋਤੇ ਨੇ। ਮੈਂ ਉਹਨਾਂ ਦੇ ਸਾਰੇ ਕਵੀਸ਼ਰੀ ਜਥੇ ਦੀ ਚੜ੍ਹਦੀ ਕਲਾ ਕਰਦਾ ਹਾਂ, ਚੜ੍ਹਦੀ ਕਲਾ ਦੀ ਕਾਮਨਾ ਗੁਰੂ ਬਾਬੇ ਦੇ ਪਾਵਨ ਚਰਨਾਂ 'ਚ ਕਰਦਾ ਹਾਂ। ਸਤਿਗੁਰੂ ਮਹਾਰਾਜ ਸਾਰੇ ਜਥੇ ਨੂੰ ਚੜ੍ਹਦੀ ਕਲਾ ਦੇ ਨਾਲ ਨਿਵਾਜੇ। ਆਓ ਇੱਕ ਵਾਰੀ ਜਿਤਨੀ ਸੰਗਤ ਚੌਂਕੜੇ ਮਾਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਹਜ਼ੂਰ ਬਾਬਾ ਕਾਲਾ ਮਾਰ ਜੀ ਦੇ ਪਾਵਨ ਸਥਾਨ ਦੀਆਂ ਹਾਜ਼ਰੀਆਂ ਭਰ ਰਹੇ ਹੋ। ਪੂਰੀ ਮਾਨਵਤਾ ਦਾ ਭਲਾ ਮੰਗੋ ਤੇ ਉਚਾਰਨ ਕਰੋ ਜੀ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ
ਗਰੀਬ ਨਵਾਜ ਸਤਿਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ, ਜਿਨ੍ਹਾਂ ਨੇ ਮਨੁੱਖਾ ਦੇਹੀ ਬਖਸ਼ਿਸ਼ ਕਰਕੇ ਆਪਣੇ ਦਰ ਘਰ ਦਾ ਢਾਡੀ ਹੋਣ ਦਾ ਮਾਨ ਬਖਸ਼ਿਸ਼ ਕੀਤਾ ਹੈ। ਤੋ ਮੇਰੇ ਵਰਗੇ ਨੂੰ ਇਹ ਪੜ੍ਹਨਾ ਚਾਹੀਦਾ ਹੈ, ਹਮ ਕੂਕਰ ਤੇਰੇ ਦਰਬਾਰ ਭੌਂਕਹਿ ਆਗੈ ਬਦਨ ਪਸਾਰ। ਤੋ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਦਰ ਘਰ ਦਾ ਕੂਕਰ ਹੋਣ ਦਾ ਸੁਭਾਗ ਸਮਾਂ ਬਖਸ਼ਿਆ ਹੈ ਤੇ ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਪਾਵਨ ਸਟੇਜ ਦੇ ਨਗਰ ਦੇ ਦਰਸ਼ਨ ਦੀਦਾਰ ਕਰਵਾਏ ਨੇ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਇੱਕ ਦੂਜੀ ਵਧਾਈ ਇਹ ਦਿੰਨਾ ਹੈ, ਆਏ ਹੋਏ ਵਕਤ ਆਏ ਹੋਏ ਮਹਾਂਪੁਰਖਾਂ ਦੇ ਬੈਠਣ ਵਾਸਤੇ ਪ੍ਰਬੰਧਕਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ। ਮੈਂ ਉੱਥੇ ਵੀ ਵਧਾਈ ਦੇ ਕੇ ਆਇਆ ਤੇ ਇੱਥੇ ਵੀ ਉਹਨਾਂ ਨੂੰ ਵਧਾਈ ਦਿੰਦਾ ਹੈ। ਇਹ ਸਿਆਣੇ ਇਨਸਾਨਾਂ ਦੀ ਨਿਸ਼ਾਨੀ ਹੁੰਦੀ ਹੈ। ਤੋ ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਇਹ ਇਹਨਾਂ ਦੀ ਸੋਚ ਗੁਰਮੁਖ ਪਿਆਰਿਆਂ ਦੀ ਚੜ੍ਹਦੀ ਕਲਾ ਦੇ ਨਾਲ ਬਣੀ ਰਹੇ। ਇਹ ਸਤਿਗੁਰਾਂ ਦੇ ਪਾਵਨ ਹਜ਼ੂਰ ਅਰਦਾਸ ਬੇਨਤੀ ਹੈ। ਬਹੁਤ ਸਿਆਣੇ ਸਟੇਜ ਸੰਚਾਲਕ ਸਾਹਿਬਾਨ ਜੀ, ਜਦੋਂ ਪੌੜੀਆਂ ਲੱਗੇ ਤਾਂ ਨੂੰ ਚੜ੍ਹਨ, ਸਮਾਂ ਲੱਗੇ ਅਨਾਉਂਸ ਕਰਨ, ਉਹਨਾਂ ਵੱਲੋਂ ਹੁਕਮ ਹੋਇਆ ਤੁਸੀਂ ਵੀ ਪ੍ਰਸੰਗ ਗੁਰੂ ਕਲਗੀਧਰ ਮਹਾਰਾਜ ਜੀ ਦਾ ਰੱਖ ਲਿਓ। ਤੋ ਮੈਂ ਇਹ ਨਹੀਂ ਕਹਿੰਦਾ ਵੀ ਉਹ ਪ੍ਰਸੰਗ ਰੱਖਾਂ ਜਾਂ ਰੱਖਾਂਗਾ ਜਿਹੜਾ ਕਦੇ ਤੁਸੀਂ ਸੁਣਿਆ ਨਹੀਂ ਹੋਵੇਗਾ, ਲੇਕਿਨ ਬਹੁਤ ਘੱਟ।
ਇੱਕ ਕਿਤਾਬ ਜ਼ਿੰਦਗੀ ਵਿੱਚ ਲੈ ਕੇ ਜ਼ਰੂਰ ਪੜ੍ਹਨ ਦਾ ਯਤਨ ਕਰਿਓ, ਥੋੜੀ ਜਿਹੀ ਮੋਟੀ, ਉਹਦਾ ਨਾਮ ਹੈ ਚਰਨ ਚਲੋ ਮਾਰਗ ਗੋਬਿੰਦ। ਜਿੱਦਣ ਤੁਸੀਂ ਉਹ ਕਿਤਾਬ ਪੜ੍ਹ ਲਈ, ਉਦਣ ਗੁਰੂ ਕਲਗੀਧਰ ਮਹਾਰਾਜ ਦਾ ਜੀਵਨ ਜਿੱਦਣ ਤੁਸੀਂ ਪੜ੍ਹਨਾ ਸ਼ੁਰੂ ਕਰ ਦਿੱਤਾ, ਉਦਣ ਤੁਹਾਡੇ ਦਿਮਾਗ ਵਿੱਚ ਆਵੇਗਾ ਵੀ ਅਜੇ ਤੱਕ ਕੌਮ ਦੇ ਪ੍ਰਚਾਰਕਾਂ ਨੇ ਪੂਣੀ ਵੀ ਨਹੀਂ ਕੱਤੀ ਗੁਰੂ ਕਲਗੀਧਰ ਮਹਾਰਾਜ ਦੀ ਜ਼ਿੰਦਗੀ ਦੇ ਵਿੱਚੋਂ ਪੂਣੀ ਵੀ। ਜਦੋਂ ਪੜ੍ਹਨ ਦਾ ਯਤਨ ਕਰੀਦਾ, ਬਹੁਤ ਕੁਝ ਐਸਾ ਹੈ ਜਿਹੜਾ ਮਹਾਰਾਜ ਦੀ ਜ਼ਿੰਦਗੀ ਦੇ ਵਿੱਚੋਂ ਵਾਚ ਕੇ ਸਟੇਜਾਂ ਤੇ ਲਿਆਉਣਾ ਅਤ ਜ਼ਰੂਰੀ ਹੈ। ਤੋ ਆਓ ਸਰਬੱਤ ਮਾਈ ਭਾਈ ਗੁਰੂ ਕਲਗੀਧਰ ਮਹਾਰਾਜ ਨੂੰ ਯਾਦ ਕਰਿਓ, ਕਿਉਂਕਿ ਫਤਿਹ ਮੇਰੀ ਨਹੀਂ, ਹਜੂਰ ਸਾਹਿਬ ਦੀ ਧਰਤੀ ਹੈ। ਤੇ ਪਿਆਰੇ ਭਾਈ ਦਇਆ ਸਿੰਘ ਨੇ ਪੁੱਛਿਆ, ਸਤਿਗੁਰੂ ਸੱਚੇ ਪਾਤਸ਼ਾਹ, ਜਿਹੜਾ ਖਾਲਸਾ ਪੰਥ ਸਾਜਿਆ ਜੀ, ਇਹ ਆਪ ਜੀ ਦਾ? ਮਹਾਰਾਜ ਕਹਿੰਦੇ ਨਹੀਂ, ਇਹ ਵਾਹਿਗੁਰੂ ਜੀ ਕਾ ਖਾਲਸਾ। ਸਤਿਗੁਰੂ ਚੌਦਾਂ ਜੰਗਾਂ ਲੜ ਕੇ, ਚੌਦਾਂ ਯੁੱਧ ਲੜ ਕੇ ਤੁਸੀਂ ਹਜੂਰ ਸਾਹਿਬ ਦੀ ਧਰਤੀ ਤੇ ਪਹੁੰਚੇ ਹੋ, ਫਤਿਹ ਤੁਹਾਡੀ ਹੋਈ ਹੈ। ਮਹਾਰਾਜ ਕਹਿੰਦੇ ਨਹੀਂ, ਵਾਹਿਗੁਰੂ ਜੀ ਕੀ ਫਤਿਹ। ਤੋ ਆਓ, ਇਹ ਫਤਿਹ ਮੈਨੂੰ ਨਹੀਂ, ਇਹ ਫਤਿਹ ਗੁਰੂ ਕਲਗੀਧਰ ਮਹਾਰਾਜ ਨੂੰ ਆਪਾਂ ਰਲ ਮਿਲ ਕਰਕੇ ਬੁਲਾਉਣੀ ਹੈ। ਕੋਈ ਰਸਨਾ ਵਾਂਝੀ ਨਾ ਰਹੇ। ਪਿਆਰ ਵਿੱਚ ਆਓ, ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਗਿਆਨੀ ਜੀ ਹੁਣਾਂ ਨੇ ਪ੍ਰਸੰਗ ਸ਼ੁਰੂ ਕੀਤਾ ਸੀ, ਗੁਰੂ ਕਲਗੀਧਰ ਮਹਾਰਾਜ ਨੇ ਜਦੋਂ ਖਾਲਸਾ ਪੰਥ ਸਾਜਿਆ ਤੇ ਖਾਲਸਾ ਹੈ ਕੀ? ਮਹਾਰਾਜ ਕਹਿੰਦੇ ਖਾਲਸਾ ਖੁਦ ਖੁਦਾ ਰੱਬ ਹੈ ਖਾਲਸਾ। ਹੁਣ ਤੁਸੀਂ ਕਹੋਗੇ ਉਹ ਕਿਵੇਂ? ਗੁਰੂ ਕਲਗੀਧਰ ਮਹਾਰਾਜ ਇਕਤਾਲੀ ਸਾਲ ਤੇ ਦਸ ਮਹੀਨਿਆਂ ਦੇ ਵਿੱਚ ਉਹ ਕਾਰਜ ਕਰਕੇ ਗਏ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਕਤਾਲੀ ਸਾਲ ਤੇ ਦਸ ਮਹੀਨਿਆਂ ਦੇ ਵਿੱਚ, ਜਿਹੜਾ ਕੋਈ ਵੱਡੇ ਤੋਂ ਵੱਡਾ ਪੈਗੰਬਰ ਇਕਤਾਲੀ ਸੌ ਸਾਲ ਵਿੱਚ ਵੀ ਨਹੀਂ ਏਡੇ ਏਡੇ ਵੱਡੇ ਕਾਰਜ ਕਰ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਦੁਨੀਆ ਤੇ ਨਹੀਂ ਹੋਵੇਗਾ। ਹਰ ਇੱਕ ਨੇ ਆਪਣੇ ਧਰਮ ਦਾ ਪ੍ਰਚਾਰ ਕੀਤਾ, ਦੂਜੇ ਨੂੰ ਨਿੰਦਣ ਦਾ ਯਤਨ ਕੀਤਾ, ਭਾਵੇਂ ਕੋਈ ਹੋਵੇ, ਲੇਕਿਨ ਇਹ ਗੁਰੂ ਨਾਨਕ ਦੇਵ ਮਹਾਰਾਜ ਦਾ ਦਰ ਹੈ ਜਿੱਥੇ ਸਭੇ ਸਾਂਝੀ ਵਾਲ ਸਦਾਇ, ਤੂੰ ਕਿਸੇ ਨਾ ਦਿਸਹਿ ਬਾਹਰਾ ਜੀਓ। ਤੇ ਗੁਰੂ ਕਲਗੀਧਰ ਮਹਾਰਾਜ ਨੇ ਆਪ ਜੀ ਨੂੰ ਕਿਹਾ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੂੰ ਨਿਵਾਸ। ਆਉਂਦਾ ਆਉਂਦਾ ਮੈਂ ਸੋਚ ਰਿਹਾ ਸੀ ਵੀ ਜੇ ਕਿਤੇ ਗੁਰੂ ਕਲਗੀਧਰ ਮਹਾਰਾਜ ਦੇ ਚੌਂ ਪੁੱਤਰਾਂ ਦੇ ਵਿੱਚੋਂ ਅੱਜ ਤੱਕ ਇੱਕ ਪੁੱਤਰ ਬਚਿਆ ਹੁੰਦਾ ਤੇ ਉਹਦੀ ਵੰਸ਼ ਅੱਜ ਚੱਲਦੀ ਹੁੰਦੀ। ਚਾਹੇ ਬਾਬਾ ਜੁਝਾਰ ਸਿੰਘ ਜੀ ਬਚ ਜਾਂਦੇ ਜੰਗ ਦੇ ਮੈਦਾਨ ਵਿੱਚੋਂ, ਚਾਹੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਬਚ ਜਾਂਦੇ, ਉਹਨਾਂ ਦਾ ਹੁੰਦਾ ਆਨੰਦ ਕਾਰਜ, ਉਹਨਾਂ ਦੀ ਚੱਲਦੀ ਪੀੜ੍ਹੀ। ਅੱਜ ਸਾਨੂੰ ਪਤਾ ਲੱਗਦਾ ਵੀ ਫਲਾਨੀ ਜਗ੍ਹਾ ਤੇ ਗੁਰੂ ਕਲਗੀਧਰ ਮਹਾਰਾਜ ਦੀ ਗਿਆਰ੍ਹਵੀਂ ਬਾਰ੍ਹਵੀਂ ਪੀੜ੍ਹੀ ਵਿੱਚੋਂ ਕੋਈ ਬੈਠਾ ਹੈ, ਆਪਾਂ ਉਹਦੇ ਚਰਨ ਧੋ ਧੋ ਕੇ ਪੀਆ ਕਰਨੇ ਸੀ। ਇਹ ਗੁਰੂ ਕਲਗੀਧਰ ਮਹਾਰਾਜ ਜੀ ਦੀ ਵੰਸ਼ ਵਿੱਚੋਂ ਹੈ।
ਔਰ ਜਿਹਦਾ ਬਾਪੂ ਡੀਸੀ ਹੋਵੇ ਨਾ ਡੀਸੀ, ਉਹ ਟੌਰ ਨਾ ਕਹਿੰਦਾ ਮੇਰਾ ਬਾਪੂ ਡੀਸੀ ਹੈ, ਕੋਈ ਕਹਿੰਦਾ ਮੇਰਾ ਬਾਪੂ ਐਸਐਸਪੀ ਹੈ, ਕੋਈ ਕਹਿੰਦਾ ਮੇਰਾ ਬਾਪੂ ਐਸਐਚਓ ਤੇ ਭਿੱਖੀਵਿੰਡ ਥਾਣੇ 'ਚ ਲੱਗਾ। ਲੇਕਿਨ ਸਾਨੂੰ ਫਖਰ ਹੋਣਾ ਚਾਹੀਦਾ ਹੈ, ਹਿੱਕ ਤੇ ਹੱਥ ਮਾਰ ਕੇ ਆਖਿਆ ਕਰੋ, ਸਾਡਾ ਬਾਪੂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਬੜੇ ਬੜੇ ਪੈਗੰਬਰ ਆਏ, ਕਿਸੇ ਮੰਨਣ ਵਾਲੇ ਨੇ ਆਪਣੇ ਪੁੱਤ ਨਹੀਂ ਕਿਹਾ, ਕਿਸੇ ਨੇ ਆਖਿਆ ਇਹ ਮੇਰੀਆਂ ਭੇਡਾਂ ਨੇ, ਕਿਸੇ ਨੇ ਕੁਝ ਕਿਹਾ, ਕਿਸੇ ਨੇ ਕੁਝ। ਗੁਰੂ ਕਲਗੀਧਰ ਮਹਾਰਾਜ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੁਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਗੁਰੂ ਕਲਗੀਧਰ ਮਹਾਰਾਜ ਦੇ ਸਾਹਮਣੇ ਖਲੋਤਾ ਅਕਾਲ ਪੁਰਖ, ਤੇ ਸਤਿਗੁਰੂ ਨੇ ਸਾਡਾ ਤੇ ਤੁਹਾਡਾ ਸਿੱਧਾ ਸੰਬੰਧ ਅਕਾਲ ਪੁਰਖ ਨਾਲ ਬਣਾਇਆ, ਸਿੱਧਾ, ਵਿੱਚ ਵਿਚੋਲਾ ਨਹੀਂ ਕੋ ਰਹਿਣ ਦਿੱਤਾ ਮਹਾਰਾਜ ਨੇ, ਸਿੱਧਾ ਅਕਾਲ ਪੁਰਖ ਦੇ ਨਾਲ ਸਾਡਾ ਸੰਬੰਧ ਹੈ। ਹੁਣ ਮਹਾਰਾਜ ਨੇ ਅਕਾਲ ਪੁਰਖ ਦੇ ਨਾਲ ਜੋੜ ਕੇ ਤੇ ਸਾਨੂੰ ਬਣਾ ਦਿੱਤਾ ਅਕਾਲੀ। ਹੁਣ ਤੁਸੀਂ ਨਾ ਕਿਹੋ ਮੈਂ ਕਿਤੇ ਸੁਖਬੀਰ ਬਾਦਲ ਦਾ ਲੱਗਾ ਪ੍ਰਚਾਰ ਕਰਨ। ਅਕਾਲੀ ਕਿਹਨੂੰ ਕਹਿੰਦੇ ਨੇ ਅਸੀਂ ਸਮਝਿਆ ਹੀ ਨਹੀਂ ਅੱਜ ਤੱਕ। ਨੀਲੀ ਪੱਗ ਦਾ ਨਾਂ ਅਕਾਲੀ ਨਹੀਂ ਹੈ, ਜਿਹੜੀ ਮੈਂ ਪੱਗ ਬੱਧੀ ਇਹਦਾ ਨਾਂ ਅਕਾਲੀ ਨਹੀਂ ਹੈ, ਕਾਲੀ ਪੱਗ ਦਾ ਨਾਂ ਅਕਾਲੀ ਨਹੀਂ ਹੈ। ਗਿਆਨੀ ਕਾਹਨ ਸਿੰਘ ਨਾਭਾ ਸਾਹਿਬ ਨੇ ਇੱਕ ਕਵਿਤ ਲਿਖਿਆ, ਕਿਤੇ ਪੜ੍ਹਨ ਦਾ ਯਤਨ ਕਰਿਓ। ਉਹ ਕਹਿੰਦੇ ਅਕਾਲੀ ਕਿਹਨੂੰ ਕਹਿੰਦੇ ਨੇ? ਕਮਲ ਜਿਉ ਮਾਇਆ ਜਲ ਵਿੱਚ ਹੈ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ। ਭਗਤਾਂ ਕੀ ਚਾਲ ਨਿਰਾਲੀ। ਸ਼ਾਮਾਂ ਨੂੰ ਛੇ ਵਜੇ ਨੂੰ ਠੇਕੇ ਨੂੰ ਨਾ ਤੁਰੇ ਪਿਆ ਲੱਗੋਂ ਕੋਠੀ ਹੈਗਾ, ਭੱਜ ਕੇ ਹੋ ਆਵਾਂ। ਸਭ ਦਾ ਸਨੇਹੀ ਮਤਲਬ ਜੇ ਕੋਈ ਗਰੀਬ ਆ ਤੇ ਸ਼ਾਮਾਂ ਨੂੰ ਇਹ ਵੇਖੇ ਵੀ ਉਹਦੇ ਘਰ ਰੋਟੀ ਪੱਕੀ ਕਿ ਨਹੀਂ ਪੱਕੀ, ਨਹੀਂ ਤਾਂ ਮੈਂ ਆਟਾ ਦੇ ਆਵਾਂ, ਉਹਦੇ ਘਰ ਸਬਜ਼ੀ ਬਣੀ ਕਿ ਨਹੀਂ ਬਣੀ, ਦੋ ਚਾਰ ਦਸ ਰੁਪਈਏ ਦੇ ਆਵਾਂ। ਅਕਾਲੀ ਕਿਹਨੂੰ ਕਹਿੰਦੇ ਨੇ? ਕਮਲ ਜਿਉ ਮਾਇਆ ਜਲ ਵਿੱਚ ਹੈ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ। ਅਗਲਾ ਸੁਣਿਓ, ਮਹਾਰਾਜ ਕਹੇ ਸਤਿਕਾਰਯੋਗ ਗਿਆਨੀ ਜੀ ਕਹਿੰਦੇ ਕਰਕੇ ਕਮਾਈ ਖਾਵੇ, ਦਸਾਂ ਨੌਆਂ ਦੀ ਕਿਰਤ ਕਮਾਈ ਕਰਕੇ ਖਾਵੇ ਤੇ ਮੰਗਣਾ ਹਰਾਮ ਜਾਣੇ। ਟੋਕਰੀ ਲੈ ਕੇ ਬੱਸਾਂ 'ਚ ਨਾ ਚੜਦਾ ਫਿਰੇ ਵੀ ਦਿਓ ਹਾਂ ਕੁਝ ਨਾ ਕੁਝ ਮੈਨੂੰ, ਇਹ ਮੰਗਤਾ ਹੈ। ਤੁਸੀਂ ਚਾਅ ਦੇ ਨਾਲ ਕੋਈ ਮਹਾਂਪੁਰਖ ਸੇਵਾ ਕਰਵਾਉਂਦਾ ਹੈ, ਆ ਤੁਹਾਡੀ ਏਡੀ ਵੱਡੀ ਬਿਲਡਿੰਗ ਬਣੀ ਹੈ, ਮੇਰਾ ਮਨ ਕਹਿੰਦਾ ਕਿਸੇ ਨਾ ਕਿਸੇ ਸੰਪਰਦਾ ਦੇ ਬਾਬੇ ਨੇ ਯੋਗਦਾਨ ਤੁਹਾਨੂੰ ਸ਼ਾਇਦ ਦਿੱਤਾ ਹੋਵੇਗਾ ਜ਼ਰੂਰ। ਉਹ ਆਏ ਨੇ ਜਾਂ ਆਉਣਗੇ, ਤੁਸੀਂ ਉਹਨਾਂ ਦਾ ਸਨਮਾਨਿਤ ਕੀਤਾ ਹੈ, ਕੌਮ ਦਾ ਸਨਮਾਨ ਕਰਨਾ ਬਣਦਾ ਹੈ। ਇਹਨੂੰ ਇਹਦੇ ਨਾਲ ਨਾ ਕਿਤੇ ਕਾਰ ਸੇਵਾ ਦੇ ਨਾਲ ਨਾ ਜੋੜ ਦਿਓ। ਕਾਰ ਸੇਵਾ ਸਾਡਾ ਇੱਕ ਉਹ ਖੰਭ ਹੈ, ਸਾਡਾ ਇੱਕ ਪੰਖ ਹੈ। ਜਿੱਦਣ ਪੰਛੀ ਦਾ ਇੱਕ ਖੰਭ ਟੁੱਟ ਜਾਵੇ ਉਦਣ ਪੰਛੀ ਉੱਡਣ ਯੋਗ ਨਹੀਂ ਰਹਿ ਜਾਂਦਾ। ਸੇਵਾ ਤੇ ਸਿਮਰਨ ਇਹ ਦੋ ਖੰਭ ਨੇ ਬੰਦਿਆ ਤੇਰੀ। ਕਰਕੇ ਕਮਾਈ ਖਾਵੇ, ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਸੁਆਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਇਹ ਨਾ ਕਵੇ ਸਰਕਾਰ ਐਰਕੀ ਸਾਡੀ ਆ ਗਈ ਆ ਤੇ ਪਿਛਲਿਆਂ ਦੇ ਜਿੰਦਰੇ ਗੋਲਕ ਨਾਲੋਂ ਵੱਢ ਕੇ ਤੇ ਐਰਕੀ ਆਪਾਂ ਮਾਰਨੇ ਆ ਭਾਊ। ਤੇ ਪ੍ਰਧਾਨ ਸਾਹਿਬ ਕਵੇ ਵੀ ਕੋਠੀ ਤੇ ਲੈਂਟਰ ਪੈਣਾ, ਰੁਪਈਆ ਚਾਰ ਲੱਖ ਥੋੜਨ ਡਿਆ, ਤੇ ਜੇ ਦੇ ਦਿਓ ਗੋਲਕ ਚੋਂ ਤੇ ਆਉਂਦੇ ਸਾਲ ਨੂੰ ਮੇਰੇ ਕੋਲ ਲੈ ਲਿਓ। ਗੁੱਸਾ ਨਾ ਕਰਿਓ, ਮੈਂ ਅਕਾਲੀ ਦੀ ਪਰਿਭਾਸ਼ਾ ਦੱਸ ਰਿਹਾ ਵੀ ਅਕਾਲੀ ਕਿਹਨੂੰ ਕਹਿੰਦੇ ਨੇ। ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਧਰਮ ਤੇ ਜੰਗ ਲਈ ਚੜੇ ਮੁਖ ਲਾਲੀ ਹੈ। ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ, ਸਿੰਘ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ। ਉਹ ਅਕਾਲੀ ਆ ਜਿਹੜਾ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦਾ ਹੋਵੇ, ਸਾਉਣ ਦੇ ਮਹੀਨੇ 'ਚ ਜਾ ਕੇ ਪੀਰਾਂ ਦੀਆਂ ਮਜ਼ਾਰਾਂ ਤੇ ਨਿਆਜ਼ਾਂ ਨਾ ਵੰਡਦਾ ਹੋਵੇ ਨੀਲੀ ਪੱਗ ਬੰਨ੍ਹ ਕੇ, ਜਗਰਾਤੇ 'ਚ ਜਾ ਕੇ ਤੇ ਪ੍ਰਬੰਧਕਾਂ ਕੋ ਚੁੰਨੀਆਂ ਨਾ ਪਵਾਉਂਦਾ ਹੋਵੇ ਗਲ 'ਚ ਜਾ ਕੇ, ਉਹ ਅਕਾਲੀ ਨਹੀਂ ਹੈ। ਉਹ ਅਕਾਲੀ ਨਹੀਂ। ਅਕਾਲੀ ਦਾ ਮਤਲਬ ਹੈ ਸਿੱਧਾ ਅਕਾਲ ਪੁਰਖ ਦੇ ਨਾਲ ਜੁੜਿਆ ਹੋਵੇ, ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਥਾਂ ਥਾਂ ਤੇ ਮੱਥਾ ਨਾ ਟੇਕਦਾ ਫਿਰਿਆ ਹੋਵੇ, ਉਹਦਾ ਪਰਿਵਾਰ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੋਵੇ, ਉਹਨੂੰ ਕਹਿੰਦੇ ਨੇ ਅਕਾਲੀ।
ਨੇਕ ਅਮਲ ਇਨਸਾਨ ਨੂੰ ਪਾਰ ਲਾਉਂਦੇ, ਬਦੀਆਂ ਕਰਨ ਤੇ ਲਾਹਨਤਾਂ ਪੈਂਦੀਆਂ ਨੇ। ਚਿੱਟੇ ਕੱਪੜੇ ਨੂੰ ਜਿੱਥੇ ਦਾਗ ਲੱਗ ਜੇ, ਉਥੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ। ਭਲਿਆ ਪੁਰਸ਼ਾਂ ਦਾ ਗਾਉਂਦੀ ਏ ਜਸ ਦੁਨੀਆ, ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਸੱਚੇ ਆਦਮੀ ਦਾ ਇੱਥੇ ਰੱਬ ਰਾਖਾ, ਕਲਾ ਅੰਤ ਨੂੰ ਝੂਠੇ ਦੀਆਂ ਢਹਿੰਦੀਆਂ ਨੇ।
ਗੁਰੂ ਕਲਗੀਧਰ।